بس ਇਦਾਂ ਦੇ ਉਸਤਾਦ ਜੀ ਆਪਾਂ ਕਾਮਯਾਬ ਹੋ ਗਏ ਆ ਮਿੰਟਕ ਬਾਅਦ ਇਹਨੂੰ ਚੁੱਕ ਕੇ ਵੇਖਣ ਦਾ ਪੈਂਦੇ ਜੇ ਇੱਥੇ ਕੋਈ ਮੋਰੀ ਆ ਜਿਹੜੇ ਨਿਸ਼ਾਨੇ ਲਾਉਣੇ ਆ ਉਹ ਜੇ ਤੈਨੂੰ ਇਹ ਪਤਾ ਲੱਗ ਜੇ ਫੇਰ ਤੂੰ ਮਿਸਤਰੀ ਨਾ ਬਣ ਜੇ ਹੈ ਸਵੇਰ ਦਾ ਤੈਨੂੰ ਆਪਰਨ ਵਾਲਾ ਆ ਫੜਾਇ ਇਹਨੂੰ ਚੰਪੜਿਆਂ ਸਵੇਰ ਦਾ ਉਹ ਉਸਤਾਦ ਜੀ ਬਣਾਤੇ ਆ ਆ ਲਾਸਟ ਹੀ ਆ ਬਸ ਤੁਸੀਂ ਤਾਂ ਮੈਨੂੰ ਆਨੇ ਹੀ ਕਿ ਆਪਾਂ ਬਹੁਤ ਵੱਡੇ ਪ੍ਰੋਜੈਕਟ ਲੈਣੇ ਆ ਤੇ ਆ ਕਦੋਂ ਤੱਕ ਪੰਜਾਲਿਆਂ ਦੀ ਰਹਿਣਾ ਆਪਾਂ ਉਹ ਭੜੇ ਭੜੇ ਪ੍ਰੋਜੈਕਟ ਵੀ ਕਰਾਂਗੇ ਪਹਿਲਾਂ ਨਿਗੇ ਨਿਗੇ ਕਰ ਲੀਆ ਕੰਮ ਨਵੇੜ ਲੀਆ ਨਿਗੇ ਨਿਗੇ ਇਹ ਰਾਜ ਰੋੜੇ ਆ ਇਹ ਕੱਢ ਲੀਏ ਪਹਿਨਾ ਆਪਾਂ ਉਸਤਾਦ ਜੀ ਉਹ ਤਾਂ ਠੀਕ ਆ ਪਰ ਮੈਂ ਕੰਮ ਸਿੱਖਣ ਦੇ ਚੱਕਰ ਤੇ ਮੈਂ ਇਹਦੇ ਬਾਹਰੋਂ ਵੀ ਆ ਗਿਆ ਵਾਂ ਕੰਮ ਸਿਖਾਉਣ ਦੇ ਨਿਆ ਤੈਨੂੰ ਹੋਰ ਕੀ ਕਰਾਂ ਮੈਂ ਉਸਤਾਦ ਜੀ ਆ ਬਸ ਪੱਟੀਆਂ ਪੰਜਾਲੇ ਕਰੀ ਜਾਣੇ ਆ ਹੋਰ ਕੋਈ ਬੈੱਡ ਬੁੱਡ ਬਣਵਾਉ ਉਹ ਤਾਂ ਮੈਨੂੰ ਆ ਬਣਾਏ ਨੂੰ 6 ਮਹੀਨੇ ਹੋ ਗਏ ਆ ਤੇ ਕਿੱਦਾਂ ਦਾ ਹੁੰਦਾ ਬੈੱਡ ਤੇ ਬਾਹਰੋਂ ਕਿਉਂ ਆ ਗਏ ਉੱਥੇ ਲੱਗਾ ਰਹਿੰਦਾ ਰਮਾਨ ਕੀ ਕੰਮ ਕਰਦਾ ਹਾਂ ਉਸਤਾਦ ਜੀ ਬਕਸੇ ਜੇ ਬਣਾਈਂਦੇ ਤੇ ਇਹ ਤੇ ਕੰਮ ਹੀ ਉਲਾ ਸੋਕਾ ਹੀ ਬਣਾਈ ਜਾਂਦਾ ਬਕਸੇ ਉੱਥੇ ਉਸਤਾਦ ਜੀ ਜਦੋਂ ਲੱਗਦੀ ਨਾ ਤੇ ਸਿਕਰ ਦੁਪਹਿਰ ਤੱਕ ਭਰਾਟ ਬਹੁਤ ਹੁੰਦੀ ਤੇ ਮੈਂ ਸੋਚਿਆ ਸੇਵਕਾਲੇ ਤੇ ਅੱਧ ਦੁਪਹਿਰ ਕੰਮ ਕਰਨ ਦੇ ਕਿਉਂ ਨਾ ਕੰਮ ਸਿੱਖ ਕੇ ਆਈਏ ਇਹ ਇਹ ਨਾ ਹੋਵੇ ਕਿ ਤੇ ਇੰਨਾ ਬਕਸਿਆਂ ਚ ਬੰਦ ਹੋ ਗਏ ਜਾਈਏ ਤੇ ਉਹਦੇ ਬੰਦੇ ਨਹੀਂ ਜਿਹੜੇ ਉੱਥੇ ਕੰਮ ਕਰਨਦੇ ਆ ਹੈ ਨਹੀਂ ਉਹ ਇਨੇ ਬੰਦੇ ਆਪਣੇ ਪੰਜਾਬ ਦੇ ਉੱਤੇ ਡਾ ਬਚਾਰੇ ਜਿਹੜੇ ਲੇਬਰਾਂ ਚ ਕੰਮ ਕਰਦੇ ਆ ਓਏ ਹੋਰਾਂ ਦੇ 100-100 ਫੁੱਟ ਛਾੜ ਦਿੰਦੇ ਤਾਂ ਨਨਾਂ ਧੁੱਪੇ। ਉਸਤਾ ਜੀ ਉਹਦੇ ਵੱਡੇ ਜਿਗਰਾਂ ਵਾਲੇ ਕਈ ਮੇਰੇ ਵਰਗੇ ਮਾਤਲ ਕਮਜ਼ੋਰ ਦਿਲ ਦੇ ਵੀ ਹੁੰਦੇ ਆ। ਮੈਂ ਸੋਚਿਆ ਕਿ ਤੁਹਾਡੇ ਜਾਨਾ ਕੰਮ ਸਿੱਖਦਾ ਭਰ ਤੋਂ ਹੀ ਵੀ ਸਪੇਰਾਂ ਚ ਜਿਵੇਂ ਲਾ ਲਿਆ ਸਾਲ। ਇਹ ਕਿਤੇ ਐਵੇਂ ਹੀ ਸਮਝਦਾ ਹਾਂ। ਉਹ ਇੱਕ ਕਲਾ ਵਾ, ਹੱਥ ਦੀ ਕਲਾ ਜਿਹੜੀ ਤੈਨੂੰ ਮੈਂ ਦੇਤੀ ਆ। ਉਸਤਾ ਜੀ ਮੇਰੀ ਤੇ ਮਜਬੂਰੀ ਸੀ ਤੇ ਤੁਸੀਂ ਇਹ ਕੰਮ ਕਿਉਂ ਸਿੱਖ ਲਿਆ? ਉਹ ਬਸ ਆਂਗਰੇਜ਼ੀ ਲੈਵੇ ਠੀਕ ਹੈ ਮੈਨੂੰ। ਉਹ ਕਿਦਾਂ ਉਸਤਾ ਜੀ? ਉਹ ਐਨ ਸਕੂਲਾਂ ਕਢਾਤਾ ਪਹਿਲਾਂ ਮੈਨੂੰ ਅੰਗਰੇਜ਼ੀ ਵੀ ਨਹੀਂ ਆਉਣੀ ਤੇ ਮੁੜ ਕੇ ਲਿਆ ਇੱਧਰ ਕੰਮ 'ਚ ਸੁਟਿਆ ਉਹ ਕਿਦਾਂ ਓਸਤਾਦ ਜੀ ਯਾਰ ਅਸਲ 'ਚ ਨਾ ਮੈਨੂੰ ਕਾਰਾਂ ਦਾ ਬੜਾ ਸ਼ੌਂਕ ਹੈ ਅੱਛਾ ਜੀ ਉਹ ਮਾਤੜ ਬੰਦੇ ਨੂੰ ਓਸਤਾਦ ਜੀ ਹੁੰਦਾ ਕਿ ਗੱਡੀਆਂ-ਗੱਡੀਆਂ 'ਚ ਕੰਮ ਕਰੇ ਮੈਨੂੰ ਇਹ ਵੀ ਚੱਲ ਗੱਡੀ-ਗੁੱਡੀ ਕਰੇ ਚਲਾਵਾਂਗੇ ਹਾਂ ਮੈਨੂੰ ਇਹਨੇ ਕਿਹਾ ਵੀ ਕਾਰਪੈਂਟਰ ਦਾ ਕੰਮ ਸਿੱਖਣਾ ਹੈ ਬੱਸ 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 ਸਤ ਜੀ ਮੈਨੂੰ ਲੱਗਾ ਪਤਾ ਤੂੰ ਆਂਦੇ ਨੇ ਉਦਾਂ ਦੇ ਲਈ ਨਹੀਂ ਜਾਣੀ ਚੌਣਾ ਲੱਕੜੀਆਂ ਬਣਾ ਬਣਾ ਕੇ ਚਲਾ ਆ ਕਰਾਂਗਾ ਕਾਰਾ ਮੈਨੂੰ ਅਸਲੀਆਂ ਦਾ ਸ਼ੌਂਕ ਹੀ ਲੱਕੜੀਆਂ ਕਾਰਾ ਮੈਂ ਸਿਰ ਚ ਮਾਰਨੀ ਹੈ ਨਗਾ ਕੀ ਤਾਂ ਕਾਰਾ ਨੂੰ ਪੇਂਟ ਪੌਂਡ ਕਰਨਾ ਹੋਵੇ ਤੇ ਮੈਂ ਦਵਾ ਦਵ ਮੈਗਾ ਇਹੋ ਜੀ ਮੈਨੂੰ ਘੱਲ ਦੋ ਹਾਂ ਉਹ ਪਤਾ ਮੈਨੂੰ 6 ਮਹੀਨੇ ਬਾਅਦ ਲੱਗਾ ਵੀ ਇਹਨੂੰ ਕਾਰਪੈਂਟਰ ਕਹਿੰਦੇ ਤੁਹਾਨੂੰ ਤਾਂ ਵੀ ਉਸਤਾਦ ਹੀ ਸ਼ੌਂਕ ਹੀ ਲੈ ਕੇ ਬਹਿ ਗਏ ਆਗੇ ਉਹ ਮੈਨੂੰ ਕੱਲਿਆਂ ਨੂੰ ਲੈ ਕੇ ਬੈਠੇ ਆ ਉਹ ਇੱਥੇ ਸਾਰੀ ਦੁਨੀਆ ਨੂੰ ਓੜੇ ਵੜੇ ਸ਼ੌਂਕ ਲੈ ਕੇ ਬਹਿ ਗਏ ਆ ਸਹੀ ਗੱਲ ਆ ਉਸਤਾਦ ਜੀ ਗੰਜਾਸ ਹੁੰਦੀ ਨਹੀਂ ਆ ਲੋਕਾਂ ਕੋ ਤੇ ਸ਼ੌਂਕ ਵੱਡੇ ਵੱਡੇ ਪਾ ਲੈਂਦੇ ਆ ਸਿਆਣੇ ਸਾਚੀ ਕਹਿ ਗਏ ਆ ਕੀ ਕਹਿ ਕੇ ਗਏ ਸਿਆਣੇ ਐਦੇ ਚ ਉਹ ਨਾਲੇ ਕਾਮਾਂ ਨੂੰ ਸ਼ੈਂਪਾ ਓਏ ਐਦੇ ਚ ਉਹ ਤੇ ਬਥੇਰਾ ਵਾ ਜੇਬ ਚ ਪੈਸਾ ਵੀ ਹੋਣਾ ਚਾਹੀਦਾ ਵਾ ਉਸਤਾ ਜੀ ਜਦੋਂ ਜੇਬ ਚ ਰੁਪਈਆ ਨਹੀਂ ਆ ਤੇ ਫਿਰ ਐਦੇ ਚ ਉਹ ਵੀ ਕੀ ਕਰਨਾ ਭਰਤੀ ਪਾ ਲੈਗੇ ਬੰਦਾ ਫਿਰ ਹੋਰ ਨਹੀਂ ਕੋਹ ਹੁੰਦਾ ਤੇ ਲੋ ਜੀ ਇਹਦੀਆਂ ਭਰਤੀਆਂ ਦੇ ਵੀ ਲੈਵਲ ਨਿਕਲਣਗੇ ਤਾਜੀ ਇਹ ਕੰਮ ਦੀ ਇੱਜ਼ਤ ਵੀ ਹੈ ਗਈ ਕਿ ਸ਼ੁਰੂ ਤੋਂ ਤੱਪੜ ਹੀ ਰੁਲੇ ਰਹੇ ਆ ਹਾਂ ਹੁਣ ਤੇ ਲੋਕੀ ਲੜ ਪੈਂਦੇ ਨਾ ਕਿਸੇ ਨੂੰ ਕਹਿ ਦਈਏ ਵੀ ਫਲਾਣੇ ਦੀ ਮੰਜੀ ਠੋਕਦੀ ਉਹ ਲੋਕਾਂ ਮੈਣਾ ਆ ਮਿਸਤਰੀ ਸਾਡੀ ਮੰਜੀ ਠੋਕਦੀ ਹਾਂਜੀ ਦੂਜੇ ਨੇ ਮੈਣਾ ਮਿਸਤਰੀ ਸਾਡੀ ਮੰਜੀ ਠੋਕਦੀ ਅੱਛਾ ਜੀ ਕਿਹਨੇ ਪੁੱਛਣਾ ਮਿਸਤਰੀ ਕਿਧਰੋਂ ਆਇਆ ਉਹ ਫਲਾਣੇ ਦੀ ਮੰਜੀ ਠੋਕ ਕੇ ਆਇਆ ਬਸ ਤਾਜੀ ਜੀ ਤਾਂ ਹੁਣੀ ਵੀ ਕਿੱਥੋਂ ਆ ਆ ਐਸੇ ਗੱਲ ਨੇ ਜਿਤ ਘਟਾਤੀ ਆ ਉਹ ਕਿਦਾਂ ਬਹੁਤ ਸੋਹਣੇ ਲੱਗੀਦਾ ਉਸਤਾਦ ਜੀ ਕਿਰੋਂ ਐਡਾ ਕਹੀਦਾ ਵਾ ਕਿ ਮੈਂ ਫਲਾਣੇ ਸੌ ਦੀ ਮੰਜੀ ਥੋਕ ਕੇ ਆਇਆ ਉਹ ਯਾਰ ਲੋਕੀ ਉਦੋਂ ਆ ਕੇ ਕਹਿੰਦੇ ਸੀ ਵੀ ਸਾਡੀ ਮੰਜੀ ਭਾਅ ਠੋਕ ਜਾ ਤੇ ਫਿਰ ਕੀ ਕਰਾਂਗੇ ਦੱਸ ਤਾਈਆਂ ਲੋਕਾਂ ਨੇ ਉਸਤਾਦ ਜੀ ਹੁਣ ਬੈੱਡ ਬਣਾ ਲਏ ਆ ਹੁਣ ਮੰਜੀਆਂ ਦੇ ਲੋਕੀ ਘਾਟ ਹੀ ਸੌਂਦੇ ਆ ਨਾ ਹਾਂ ਮੰਜੀਆਂ ਚੋਕ ਹੀ ਦਿੱਤੀਆਂ ਹੁਣ ਮੰਜੀਆਂ ਹੈ ਹੀ ਨਹੀਂ ਆ ਤੇ ਹੁਣ ਕੋਈ ਕਹਿੰਦਾ ਵੀ ਨਹੀਂ ਨਾ ਆਣ ਕੇ ਵੈਸੇ ਉਸਤਾਦ ਜੀ ਉਦੋਂ ਕਹਿੰਦੇ ਕਿ ਕਮਿਸ਼ਨ ਕਮਿਸ਼ਨ ਬਹੁਤ ਖਾਂਦੇ ਹੁੰਦੇ ਸੀ ਮਿਸਤਰੀ ਤੇ ਕਿੰਨੀ ਕਾ ਕਮਿਸ਼ਨ ਮਿਲ ਜਾਂਦੀ ਹੁਣ ਨਹੀਂ ਹੈਗਾ ਹੁਣ ਤੇ ਆਨਲਾਈਨ ਕੰਮ ਹੋਇਆ ਹਾਂ ਕੰਪੀਟੀਸ਼ਨ ਆਹਰਾ ਦਾ ਹਾਲੇ ਮਿਸਤਰੀ ਨੂੰ ਖੜਦੇ ਨਹੀਂ ਸਮਾਨ ਲੈਣ ਅਗਲੇ ਸਮਾਨ ਲਿਆ ਕੇ ਦੱਸਦੇ ਵੀ ਮਿਸਤਰੀ ਆ ਪਿਆ ਇਸਮਾਨ ਤੇ ਟੀਰ ਲਾਈਨ ਨੂੰ ਜਿੱਦਾਂ ਚੀਜ਼ ਹੁੰਦਾ ਹੈ। ਉਸਤਾਦ ਜੀ ਮੈਨੂੰ ਕਮਿਸ਼ਨ ਦਾ ਇੱਕ ਗੱਲ ਯਾਦ ਆ ਗਈ। ਕੀ ਯਾਦ ਆ ਗਿਆ? ਜਿੱਦਾਂ ਉਸਤਾਦ ਜੀ ਲੋਕੀ ਲਿਆ ਲਿਆ ਵੇ ਚੰਡੇ ਬੈੱਡ ਬੁੱਢ ਸੋਫੇ ਸਾਫੇ। ਹਾਂ ਤੇ ਇਦਾਂ ਆਪਾਂ ਵੀ ਕਰਤਾਰਪੁਰੋਂ ਬਣੇ ਬਣਾਤੇ ਬੈੱਡ ਚੁੱਕਦੇ ਆ। ਤੇ ਕੰਮ ਆਪਾਂ ਵੱਡਾ ਚਲਾਉਨੇ ਆ ਤੇ ਸ਼ੋਰੂਮ ਪਾਈ ਆਪਾਂ ਵੀ। ਤੇ ਪੈਸੇ ਕਿੱਥੋਂ ਆਉਣੇ ਸ਼ੋਰੂਮ ਦੇ। ਉਸਤਾਦ ਜੀ ਜਿੱਦਾਂ ਤੁਹਾਡਾ ਸਰੀਰ ਹੈ ਇਦਾਂ ਜਿਗਰਾ ਵੀ ਰੱਖੋ। ਉਹ ਕੰਮ ਦੇ ਸ਼ੁਰੂ ਕਰੀਏ ਆਪੇ ਮਾਲਕ ਦਊਗਾ। ਉਹ ਕੋਈ ਨਹੀਂ ਆਗੇ ਨਾ ਪੈਸੇ ਤੇ ਪਾਵਾਂਗੇ ਸ਼ੋਰੂਮ ਵੀ ਕੋਈ ਨਹੀਂ। ਇੱਕ ਸ਼ਰਤ ਜੇ। ਉਹ ਗੱਡੀ। ਉਸਤਾਦ ਜ ਰੱਖਣਾ ਜੀ ਮਿਸਤਰੀ ਐਂਡ ਮਿਸਤਰੀ ਫਰਨੀਚਰ ਹਾਊਸ ਮਿਸਤਰੀ ਐਂਡ ਮਿਸਤਰੀ ਹੋਰ ਕਿਹੜਾ ਮਿਸਤਰੀ ਓਏਤਾ ਜੀ ਮੈਂ ਵੀ ਮਿਸਤਰੀ ਬੰਨਾ ਹੀ ਆ ਤਾਜੀ ਹੁਣ ਓ ਭਰਾਵਾ ਤੂੰ ਮੇਰੇ ਵਾਲਾ ਮਿਸਤਰੀ ਮੈਨੂੰ ਫਰਾਦ ਠੀਕ ਐ ਨਾ ਗੱਲਾਂ ਦੇ ਬਾਗ ਨਾ ਇੱਥੇ ਵਿਖਾ ਧੁੱਪ ਤੋਂ ਆਹਰਾਂ ਦੀ ਲੱਗਣ ਈ ਆ ਯਾ ਕਬਜਾ ਲੈ ਗਿਆ ਕਬਜੇ ਦੇ ਉਸਤਾਦ ਜੀ ਐ ਕਹਿ ਦਿੰਦੇ ਜਿਦਾਂ 10 ਕਿੱल्ल्या ਦਾ ਲੈਣ ਜਾਣਾ ਵਾ 1 ਰੁਪਏ ਦਾ ਕਬਜ਼ਾ ਵਾ ਤੇ ਸਵੇਰ ਦੇ ਮੈਂ 10 ਚੱਕਰ ਮਾਰਤੇ ਆ ਇੱਕੇਰੀ ਡੱਬੀ ਵਗਾਓ ਤੇ ਮੇਰਾ ਖਾੜਾ ਛਡਾਓ ਤੇ ਜਿੱਦਾਂ ਜਿੱਦਾਂ ਲੱਕੜੇ ਉਦਾਂ ਉਦਾਂ ਮਗਾਉਣੇ ਆ ਮੈਂ ਡੱਬੀ ਮਗਾ ਕੇ ਤੇ ਕਰਜ਼ਾ ਜੜਾ ਲਾਂ ਆਪਣੇ ਸਿਰ ਤੇ ਹਾਂ ਤਾਂ ਜੀ ਮੈਂ ਇੱਕ ਹੋਰ ਹਸਾਬ ਲਾ ਲਿਆ ਆਪਣਾ ਨਹੀਂ ਜੇ ਇੱਥੇ ਕੋਈ ਵੀ ਬੰਨਾ ਆਪਾਂ ਸ਼੍ਰੀ ਨਗਰ ਨੂੰ ਨਿਕਲ ਗਏ ਤੇ ਉੱਥੇ ਆਪਣਾ ਕੀ ਬਣ ਜਾਊਗਾ ਤਾਂ ਜੀ ਸੇਸੂ ਖਾਣੇ ਇੱਕਰੀ ਲਾਲ ਹੋ ਗਏ ਉਹਨੇ ਉਧਰੋਂ ਬਣਾਉਣੇ ਤੇ ਆਪਾਂ ਫੇਰ ਪੰਜਾਲੇ ਦੇ ਫਟੀਆਂ ਹੀ ਆ ਤੇ ਉੱਥੇ ਬਣਾ ਲਿਆ ਕਰਦੇ ਆ ਜਿੰਨੇ ਆਪਣੇ ਰੰਗ ਪੱਕ ਗਏ ਆ ਨਾ ਸੇਬਾ ਫੇਲ ਹੋ ਰਿਹਾ ਨਾ ਕਸ਼ਮੀਰ ਦੇ ਆਪਨੇ ਦੇ ਨਹੀਂ ਕੰਮ ਕਰਨੇ ਤਾਂ ਜੀ ਗਰਮੀ ਵੀ ਬੜੀ ਇੱਥੇ ਦੇ ਉੱਥੇ ਸਗੋਂ ਠੰਡਾ ਇਲਾਕਾ ਉੱਥੇ ਹੀ ਚਲਦੇ ਆ ਮੁੰਡੇ ਓਏ ਉੱਥੇ ਟਾਪ ਦੇ ਮਿਸਤਰੀ ਜਾਂਦੇ ਆ ਸ਼੍ਰੀਨਗਰ ਠੀਕ ਹੈ ਨਾ ਫੱਟੀਆਂ ਬਣਾਉਣ ਵਾਲੇ ਨਹੀਂ ਜਾਂਦੇ ਅਗਲੇ ਮੀਨਾਕਾਰੀ ਕਰਉਂਦੇ ਆ ਲੱਕੜ ਦੇ ਉੱਤੇ ਤਾਂ ਜੀ ਤੁਸੀਂ ਟਾਪ ਦੇ ਮਿਸਤਰੀ ਜੇ ਤੁਹਾਨੂੰ ਨਹੀਂ ਆਉਦੀ ਮੀਨਾਕਾਰੀ ਉਹ ਜਦੋਂ ਮੀਨਾਕਾਰੀ ਸਿਖਾਉਣ ਲੱਗੇ ਸੀ ਨਾ ਉਦੋਂ ਮੈਂ ਛੁੱਟੀਆਂ ਮਾਰਨ ਡੈ ਰਾਂ ਬਸ ਇਹੋ ਦੇ ਉਸਤਾਦ ਜੀ ਸਾਡੇ ਲੋਕਾਂ ਦੀ ਗੱਲ ਮਾੜੀ ਆ ਜਦੋਂ ਕੋਈ ਤੰਗ ਦਾ ਕੰਮ ਸਿੱਖਣਾ ਦਾ ਉਦੋਂ ਛੁੱਟੀਆਂ ਮਾਰਨ ਡੈ ਪੈਂਦੇ ਆ ਤੇ ਜਦ ਕੋਈ ਕੋਤਾ ਮੈਨੂੰ ਤੇ ਉਸਤਾਜੀ ਆਉਂਦਾ ਨਹੀਂ ਲੱਗਣ ਲਾ ਪਿਆ ਵਾ ਜਦੋਂ ਤੁਸੀਂ ਮੈਨੂੰ ਕੋਈ ਕੰਮ ਸਿਖਾਉਣਾ ਨਾ ਢੰਗ ਨਾਲ ਤੇ ਮੇਰੀਆਂ ਤੇ ਆਪ ਛੁੱਟੀਆਂ ਆ ਜਾਣੀਆਂ ਮੈਂ ਤੇਨੂੰ ਕਹਿੰਦਾ ਹੁਣ ਇਹ ਛੁੱਟੀਆਂ ਕਰ ਲੈ ਭਾਵੇਂ ਹੈ ਆ ਪ੍ਰਨਾਲੇ ਸਵੇਰ ਦੇ ਤੈਨੂੰ ਕਿਹਾ ਉਹ ਨਹੀਂ ਤੇਰੇ ਕੋ ਬਾਂਡੇ ਦੇ ਗੱਲਾਂ ਜਿੰਨੀਆਂ ਮਰਜ਼ੀ ਬਣਾਈ ਜਾ ਉਹ ਤੇਰੇ ਕੋ ਉਹ ਜਾ ਵਰਮਾ ਲੈ ਗਿਆ ਹਾਜੀ ਵਰਮਾ ਦਾ ਨਹੀਂ ਤਰ ਮੈਨੂੰ ਨਾ ਲੈਵਾ ਉਹ ਮੈਂ ਤਰਮੇ ਨਾਲ ਕੋਲਣਾ ਵਾ ਬਰਮੇ ਨੂੰ ਲੈ ਮਾ ਵਰਮਾ ਲੈ ਗਿਆ ਛੇ ਕੱਢਣ ਵਾਲਾ ਅਈ ਸ਼ਾਈ ਵਰਮਾ ਮੈਨੂੰ ਲੱਗਾ ਖਣਿਆ ਨਾਲ ਦੇ ਦੁਕਾਨ ਵਾਲੇ ਨੂੰ ਕਹਿਣ ਦੇ ਕਿ ਇਹਨੂੰ ਆਜ ਮਾਰ ਕੇ ਲਿਆ ਬਹੁਤੀਆਂ ਗੱਲਾਂ ਨਾ ਕਰ ਗੁਣੀਆਂ ਫੜਾ ਮੈਨੂੰ ਮੜਿਆ ਲਓ ਉਸਤਾਦ ਜੀ ਇਹ ਆ ਗੁਣੀਆਂ ਤੇ ਇਹਦੇ ਨਾਲ ਚੱਲਦੀ ਆ ਦੁਨੀਆ ਹਾ ਹਾ ਇਹ ਤੇ ਉਸਤਾਦ ਜੀ ਸ਼ੇਰ ਬਣ ਗਿਆ ਲੈ ਲਾ ਫਿਰ ਸ਼ੇਰ ਬਣਾ ਦੀ ਦੇ ਇਦਾਂ ਖੜਿਆ ਖੜੋਤਿਆ ਇਹਦੇ ਉਸਤਾਦ ਜੀ ਮੈਨੂੰ ਵੀ ਸ਼ੇਰ ਆਉਂਦਾ ਜੀ ਮੇਰੇ ਤੋਂ ਵੀ ਸੁਣੋ ਹਾਂ ਕਿਹੜਾ ਸ਼ੇਰ ਆਉਂਦਾ ਤੈਨੂੰ ਆ ਵੇਖੀ ਟੌਰਪ ਮੱਕੜ ਦਾ ਜਦ ਬਣਿਆ ਮਿਸਤਰੀ ਲੱਕੜ ਦਾ ਸਭ ਕੰਮ ਗੁਣੀਆਂ ਵਿੱਚ ਕਰਨੇ ਨੇ ਲੋਕਾਂ ਨੇ ਪੈਸੇ ਭਰਨੇ ਨੇ ਫਿਰ ਸ਼ਟਡਾਉਨਾਂ ਤੇ ਜਾਵਾਂਗੇ ਸਾਡੇ ਪੈਸੇ ਲੱਕੜ ਨਾਲ ਜੁੜੇ ਰੰਦੇ ਨਾ ਛੇਲੇ ਛੇਲੇ ਲਾਵਾਂਗੇ ਵਾਜੀ ਵਾਜੀ ਐਨੇ ਗੁੱਸੇ ਦੇ ਵੇਖੀ ਗਦੇ ਪੈਸੇ ਨਾ ਪਾਉਂਦਾ ਹਾਂਜੀ ਸ਼ੇਰ ਹੀ ਥੋੜਾ ਜਿਹਾ ਇਦਾਂ ਦਾ ਹੈ ਨਾ ਉਹ ਸ਼ਾਲਾ ਸ਼ੇਰ ਹਾਂਜੀ ਹਾਂਜੀ ਸਹੀ ਨਾ ਉਸਤਾ ਜੀ ਮੈਂ ਕਿਹਨਾਂ ਨੂੰ ਕੰਮ ਹੀ ਇਹ ਕਰ ਲਾ ਪਰੇ ਲੱਕੜ ਦਾ ਕੰਮ ਹੀ ਛੱਡ ਦੇ। ਉਸਤਾਦ ਜੀ ਇਹ ਮੇਰੇ ਵਾਅਦਾ ਨਹੀਂ ਆ। ਕਿਉਂ? ਜਾਦੀ ਨਹੀਂ ਨਾ ਹੁੰਦੀ ਸ਼ੈਰੀ। ਹਾਂ। ਦਿਮਾਗ ਥੋੜਾ ਹੌਲਾ ਨਾ। ਕੀ ਮਤਲਬ? ਥੋੜਾ ਮੱਧਰਾ ਨਾ। ਦਾਦੂਸੀ ਤੋਂ ਵਾਲਾ। ਵੈਸੇ ਉਸਤਾਦ ਜੀ ਮੈਂ ਸਾਹਵ ਲਾ ਲਿਆ ਲੋਕਾਂ ਦਾ। ਹਾਂ। ਲੋਕੀ ਵੇਖ ਕੇ ਨਹੀਂ ਯਰਦੇ। ਕਿਉਂ ਕੀ ਗੱਲ ਹੋ ਗਈ ਆ? ਮੈਂ ਮੈਨੂੰ ਉਸਤਾਦ ਜੀ ਕਹਿੰਦਾ ਤੂੰ ਕੜਾ ਹੈ ਰਾਮਗੜੀਆਂ ਵਾ ਤੂੰ ਲੱਕੜ ਦਾ ਕੰਮ ਕਰਦਾ ਇਹ ਤਾਂ ਕੰਮ ਹੀ ਰਾਮਗੜੀਆਂ ਦਾ। ਓਏ ਉਹਨਾਂ ਨੂੰ ਗਿਆ ਫੇਰ ਕੀ ਹੋ ਗਿਆ ਇਹ ਰਾਮਗੜੀਏ ਨਹੀਂ ਆਂਦੇ। ਉਹ ਕੰਮ ਦੇ ਰਾਮਗੜੀਆਂ ਕੋਈ ਸਿੱਖੇ ਆ ਨਾ। ਉਨ ਨਾਲੇ ਲੋਕਾਂ ਨਾਲ ਨਹੀਂ ਧਿਆਨ ਦੇਈਦਾ ਹੁੰਦਾ ਲੋਕੀ ਬਸੇਰਾ ਕੋਈ ਕਹਿੰਦੇ ਹੁੰਦੇ ਆ ਲੋਕੀ ਖੁਸ਼ ਹੁੰਦੇ ਆ ਕਿਸੇ ਨੂੰ ਕੰਮ ਕਰਦੇ ਆ ਵੇਖ ਕੇ ਸਹੀ ਗੱਲ ਆ ਸਤਾ ਇਹ ਕਰਕੇ ਲੋਕਾਂ ਨਾਲ ਨਹੀਂ ਧਿਆਨ ਦੇਈਦਾ ਹੁੰਦਾ ਸ਼ਾਮ ਕਰੀਦਾ ਹੁੰਦਾ ਆਪਣਾ ਤੇ ਆ ਬਾਊ ਜਿਹੜਾ ਆਪਣਾ ਸਾਜੀ ਗਵਾਂਢੀ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਮੈਂ ਆ ਰਾਮਗੜੀਆਂ ਵਾ ਉਹ ਕਿਦਾਂ ਆ ਰਾਮਗੜੀਆਂ ਉਹ ਸਾਧ ਜੀ ਯੂਪੀ 'ਚ ਆ ਰਾਮਗੜ ਨਹੀਂ ਕੰਮ ਤੇ ਨਹੀਂ ਇਹ ਗਿਆ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਲੈ ਰਾਮਗੜ ਗਿਆ ਤੇ ਰਾਮਗੜੀਆਂ ਬਣਿਆ ਓਏ ਹੁਣ ਤੈਨੂੰ ਜਿਹੜਾ ਪੁੱਛੇ ਨਾ ਕਿ ਤੂੰ ਰਾਮਗੜੀਆਂ ਵਾ ਤੂੰ ਗਾੜੀੋਂ ਕਹਣਾ ਨਹੀਂ ਮੈਂ ਸਿੱਧਾ ਗੜੀਆਂ ਹਾਂ ਸਹੀ ਗੇ ਉਸਤਾਦ ਜੀ ਇਦਾਂ ਹੀ ਕਰਦਾ ਆਪਾਂ ਸਿੱਧਾ ਗੜ ਲਾ ਕੇ ਜੂ ਆਏ ਤਿੰਨ ਮਹੀਨੇ ਸਹੀ ਗੱਲ ਉਸਤਾਦ ਜੀ ਆਪਾਂ ਤੇ ਯੂਪੀ ਆ ਹੋ ਲੈ ਮਿੰਨੋ ਉਸਤਾਦ ਜੀ ਤੇ ਤਾਂ ਹੁਣ ਮੈਂ ਤਾਂ ਹੀ ਕਾ ਕਰਨਾ ਉਸਤਾਦ ਜਿਹੜਾ ਤੈਨੂੰ ਇਦਾਂ ਕਹਿੰਦਾ ਨਾ ਠੋਕ ਕੇ ਜਵਾਬ ਦੇ ਗਾਣ ਦੇਖੋ ਮੈਂ ਕਿੱਦਾਂ ਇਹਨਾਂ ਦੇ ਮੂੰਹ ਭਾਂਦਾ ਉਸਤਾਦ ਜੀ ਉਹ ਨਾਲੇ ਅਸੀਂ ਗੁਰੂਆ ਕੰਮ ਸਿੱਖੇ ਆ ਰਾਮ ਗੜੀਆਂ ਰੋਜ ਨੂੰ ਤੇ ਫਿਰ ਕਾਦੀ ਗੱਲ ਸਹੀ ਗੱਲ ਆ ਉਸਤਾਦ ਜੀ ਆਪਣੇ ਦੇ ਉਸਤਾਦ ਲੋਗ ਆ ਗੋ ਉਸਤਾਦ ਜੀ ਇਦਾਂ ਨਹੀਂ ਆਪਣਾ ਕੋਖ ਵੀ ਬੰਨਣਾ ਕਿੱਦਾਂ ਬੰਨਣਾ ਫਿਰ ਆਹ ਕੰਮ ਕੁਮ ਆਪਾਂ ਆੜੇ ਛੱਡ ਦਈਏ ਤੇ ਰਾ ਆਪਣੇ ਕੋ ਬਾਲਣ ਦਾ ਹੀ ਉਦਾਂ ਗਿਆ ਇਹ ਵੀ ਕਿਤੇ ਕੰਨਾਂ ਦੇ ਚਿਰ ਚੱਲਣਾ। ਉਹ ਚੱਲ ਕੋਈ ਨਹੀਂ ਬਾਲਣ ਦਾ ਕੰਮ ਮਾੜਾ ਵਾ। ਦੋ ਤਿੰਨ ਮਰਗਾਂ ਹੋ ਜਾਂਦੀਆਂ ਰੋਜ ਦੀਆਂ ਬਾਲਣ ਦੇ ਵੇਖਦਾ ਹੀ ਹੈ ਨਾ। ਉਸਤਾਜੀ ਦੇ ਲੋਕ ਮਰਨੋਂ ਓਟ ਕੇ ਤੇ ਫੇਰ ਤੇ ਆਪ ਮਰ ਜਾਗੇ ਫੇਰ। ਭਗਵਾਖ ਕਰੀ ਆਂ ਡੈ ਸਵੇਰ ਦਾ ਕ ਲੈਣੀਆਂ ਗੱਲਾਂ ਕਰਨ ਰਿਆ ਲੋਕ ਮਰਨੋਂ ਓਟ ਜਾਣਾ। ਜਿੰਨਾਂ ਦੀ ਆਈ ਉਹਨਾਂ ਨੇ ਜਾਣਾ ਹੀ ਜਾਣਾ ਹੈ। ਨਹੀਂ ਆ ਹੋਏ ਤੇ ਗੱਲ ਆ ਗਈ ਉਸਤਾਜੀ ਤਾਂ ਉਹਨਾਂ ਨੂੰ ਕਿੱਦਾਂ ਰੋਗ ਲੇਗਾ ਤੂੰ ਜਾਨ ਵਾਲਿਆਂ ਨੂੰ। ਉਸਤਾਜੀ 50 ਰੁਪਏ ਤੇ ਦੇ ਦਿਓ। ਕੀ ਕਰਨੇ 50 ਰੁਪਏ ਆ ਜੀ ਘਬਰਾੜਦੀ ਹੋਂਦੀ ਪੱਤਾ ਲੈਣਾ ਆਹਨੂੰ ਪੱਤਾ ਪੱਤਾ ਰੁਪਈਆ ਤੇ ਇੱਕ ਨਹੀਂ ਹੈਗਾ ਜੇਬ ਦੇ ਵਿੱਚ ਸਵੇਰ ਦਾ ਤੇਰੇ ਸਾਹਮਣੇ ਵੱਟਿਆ ਕੋਈ ਪੈਸਾ ਤੇ ਕੋਕ ਨਹੀਂ ਵੱਟਿਆ ਸਵੇਰ ਦਾ ਤੇਰੇ ਸਾਹਮਣੇ ਕੋਈ ਗਾਹਕ ਆਇਆ ਮੈਨੂੰ ਦੱਸਾਂਗਾ ਪਹਿਲਾਂ ਜਾਓ ਉਸਤਾਦ ਜੀ ਰੋਂਦੇ ਰਹਿੰਦੇ ਜੇ ਤੁਸੀਂ ਉੱਧਰ ਤੂੰ ਦੱਸ ਦੇ ਜੇ ਕੋਈ ਪੈਸਾ ਵਟਿਆ ਹੋਰ ਤੈਨੂੰ 50 ਕਿੱਥੋਂ ਦਵਾ ਮੈਂ ਤੇ ਗੱਲੇ ਚ ਉਦਾਂ ਵੀ ਰੱਖਿਆ ਹੁੰਦਾ ਵਾ ਦੁਕਾਨਦਾਰਾਂ ਨੇ ਤੇ 10 ਵੀ ਹੁਣੇ ਜੇਬ ਚ ਹੱਥ ਮਾਰੋ ਦੇ ਦੋ ਗੱਲਾਂ ਦੇ ਗਾੜੀ ਇਹ ਕਿਤੇ ਨਰਾਇਣੇ ਸਾਹ ਦੀ ਹੱਟੀ ਆ ਵੀ ਜਿਹਦਾ ਗੱਲਾ ਆ ਜੇਬਾਂ ਜੀ ਹੁੰਦੇ ਪੈਸੇ ਫੋਲ ਨਾ ਜੇਬਾਂ ਖੋਖ ਹੋਣੀ ਹੈਗਾ ਵੈਸੇ ਸਤ ਜੀ ਅਮੀਰ ਹੋਣਾ ਜੇ ਪੈਸੇ ਕਮਾਉਣੇ ਆ ਨਾ ਆ ਪੈਸੇ ਤੇ ਕਮਾਉਣੇ ਇੱਕ ਆਈਡੀਆ ਮੇਰੇ ਕੋਲ ਹੋਰ ਹੈਗਾ ਉਹ ਗੜਾ ਤੁਹਾਨੂੰ ਬਕਸਾ ਬਣਾ ਕੇ ਦੇਣਾ ਵਾ ਲੱਕੜ ਦਾ ਆਪਣੇ ਹੱਥੀ ਉਹ ਵੀ ਫ੍ਰੀ ਅੱਛਾ ਜੀ ਹਾਂ ਉਹ ਕਿਦਾਂ ਚਾਰ ਜਾਓ 60 70 ਦੀ ਬਰਫ ਲਿਆਓ ਤੇ ਰੰਦਾ ਤੁਹਾਡੇ ਕੋਲ ਤੇ ਪੇਟੀ ਮੈਂ ਬਣਾ ਦੇਣੀ ਆ ਇੱਥੇ ਬਾਹਰ ਗੋਲੇ ਬਣਾ ਬਣਾ ਕੇ ਨਿਆਣਿਆਂ ਨੂੰ ਵੇਚਿਆ ਕਰੋ ਤੁਹਾਡਾ ਤੇ ਗੋਲੇ ਵੇਚਣ ਵਾਲਿਆਂ ਨਾਲੋਂ ਵੀ ਜ਼ਿਆਦਾ ਬੇੜਾ ਕਰਕ ਹੋ ਗਿਆ ਵਾ ਇਹ ਵਾਲੇ ਨੂੰ ਉਹਨਾਂ ਕੋਲੋਂ 100 150 ਨਿਕਲ ਆਉਂਦਾ ਤੇ ਤੁਹਾਡੇ ਕੋਲ ਪਈਆ ਇੱਕ ਨਹੀਂ ਨਿਕਲਿਆ ਜਦ ਮੈਂ ਨਹੀਂ ਕਰਨਾ ਕੰਮ ਤੁਹਾਡੇ ਕੋਲ ਮੈਂ ਚੱਲਿਆ ਜਿੰਦਾ ਯਾਰ ਇਹਨਾਂ ਨੂੰ ਮੈਂ ਆਪ ਕੱਢਦਾ ਤੇ ਇੱਕ ਲਾਈਕ ਤੇ ਕਮੈਂਟ ਕਰਕੇ ਜਾਓ ਤੇ ਚਾਹਨਾ ਜਿਹੜੇ ਨਵੇਂ ਜੁੜੇ ਹੋ ਚਾਹਨਾ ਸਬਸਕ੍ਰਾਈਬ ਕਰ ਲਓ ਠੀਕ ਹੈ ਜੀ